ਦਫ਼ਤਰ ਮੁਰਦਾਬਾਦ। ਆ ਪ੍ਰਸ਼ਾਸਨ ਦਫ਼ਤਰ ਮੁਰਦਾਬਾਦ। ਆ ਪ੍ਰਸ਼ਾਸਨ।
ਉਦੋਕੇ ਵਿੱਚ ਇੱਕ ਇਕੱਤਰਤਾ ਹੋਈ, ਜਿਸ ਵਿੱਚ ਸਾਬਕਾ ਮੈਂਬਰ ਨਿਰਮਲ ਸਿੰਘ, ਮੌਜੂਦਾ ਮੈਂਬਰ ਮੰਗਲ ਸਿੰਘ, ਜੋਬਨ ਸਿੰਘ ਜੋਗਾ, ਸੁਖਵਿੰਦਰ ਸਿੰਘ, ਗੁਰਪ੍ਰਤਾਪ ਸਿੰਘ, ਗੁਰਦੁਆਰਾ ਗੁਰੂਆਣਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਵੀਰ ਸਿੰਘ, ਸਾਬਕਾ ਮੈਂਬਰ ਕੁਲਵਿੰਦਰ ਸਿੰਘ, ਸਾਬਕਾ ਮੈਂਬਰ ਅਮਰਜੀਤ ਸਿੰਘ, ਸਾਬਕਾ ਮੈਂਬਰ ਸੁਖਵਿੰਦਰ ਸਿੰਘ, ਕੁਲਵਿੰਦਰ ਸਿੰਘ, ਅਮਰੀਕ ਸਿੰਘ ਢਿੱਲੋਂ, ਰਵੇਲ ਸਿੰਘ ਵੱਲੋਂ ਮੌਜੂਦਾ ਪੰਚਾਇਤ ਤੇ ਦੋਸ਼ ਲਾਇਆ ਕਿ ਪਹਿਲਾਂ ਛੱਪੜ ਹੈ, ਉਸ ਵਿੱਚ ਖੁਦਾਈ ਕਰਨ ਦੀ ਥਾਂ ਨਵੀਂ ਜਗ੍ਹਾ ਛੱਪੜ ਬਣਾਇਆ ਜਾ ਰਿਹਾ ਹੈ। ਉਹਨਾਂ ਦਾ ਦੋਸ਼ ਹੈ ਕਿ ਨਜ਼ਦੀਕ ਗੁਰਦੁਆਰਾ ਸਾਹਿਬ ਹੈ ਅਤੇ ਨਾਲ ਹੀ ਪਾਣੀ ਵਾਲੀ ਟੈਂਕੀ ਹੈ ਅਤੇ ਸਕੂਲ ਮੌਜੂਦ ਹੈ। ਇਸ ਕਾਰਨ ਨਵੀਂ ਜਗ੍ਹਾ ਛੱਪੜ ਘਾਤਕ ਹੈ ਅਤੇ ਇਸ ਦਾ ਵਿਰੋਧ ਕਰਦੇ ਹਾਂ ਅਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਅਤੇ ਜਦ ਮੌਕੇ ਦੇ ਅਫਸਰ BDPO ਸਰਦਾਰ ਪ੍ਰਗਟ ਸਿੰਘ ਤਰਸਿੱਕਾ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਪਹਿਲਾਂ ਹੀ ਤਹਿਸੀਲਦਾਰ ਸਾਹਿਬ ਨੂੰ ਛੱਪੜ ਦੀ ਨਿਸ਼ਾਨਦੇਹੀ ਲਈ ਲਿਖ ਚੁੱਕੇ ਹਾਂ ਅਤੇ ਜਦ ਮੌਜੂਦਾ ਪੰਚਾਇਤ ਨਾਲ ਸੰਪਰਕ ਕੀਤਾ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਨਿਸ਼ਾਨਦੇਹੀ ਤੋਂ ਬਾਅਦ ਹੀ ਛੱਪੜ ਦਾ ਕੰਮ ਕੀਤਾ ਜਾਵੇਗਾ ਅਤੇ ਪਿੰਡ ਵਿੱਚ ਜੋ ਹੋਰ ਵੀ ਨਜਾਇਜ਼ ਕਬਜ਼ਿਆਂ ਨੂੰ ਛੁਡਵਾਇਆ ਜਾਵੇਗਾ। ਸਭ ਤੋਂ ਪਹਿਲਾਂ ਤੇ ਆਪਣਾ ਨਾਂ ਦੱਸੋ ਜੀ।
ਸਰ, ਮੇਰਾ ਨਾਮ ਜੋਬਨ ਜੋਗਾ ਸਿੰਘ, ਮੈਂ ਇਸੇ ਪਿੰਡ ਦਾ ਵਸਨੀਕ ਹਾਂ। ਇਹ ਜਿਹੜਾ ਮਸਲਾ ਵਾ ਸਰ, ਵੇਖੋ ਵੀ ਇੱਕ ਤੇ ਲਾਗੇ ਸਕੂਲ ਆ।
ਹਾਂਜੀ।
ਲਾਗੇ ਪਾਣੀ ਵਾਲੀ ਟੈਂਕੀ ਆ। ਪਾਣੀ ਵਾਲੀ ਟੈਂਕੀ ਦੀ ਸਪਲਾਈ ਪੂਰੇ ਪਿੰਡ ਵਿੱਚ ਜਾਂਦੀ ਆ ਤੇ ਘਰ ਘਰ ਵਿੱਚ ਜਦੋਂ ਗੰਦਾ ਪਾਣੀ ਗਿਆ, ਵੇਖੋ ਤੁਸੀਂ ਆ ਵਿਖਾਓ ਮਾੜਾ ਜਿਹਾ, ਵੇਖੋ ਆਹ ਛੱਪੜ ਬਣ ਗਿਆ, ਇਹ ਰੂੜੀਆਂ ਲਾਗੇ ਬਣ ਗਈਆਂ। ਇਹ ਜਿਹੜੀ ਸਪਲਾਈ ਆ ਪੂਰੀ ਘਰ ਘਰ ਜਦੋਂ ਪਾਣੀ ਦੀ ਗਈ, ਇਹਦੇ ਨਾਲ ਬਿਮਾਰੀਆਂ ਤੇ 100 ਤਰ੍ਹਾਂ ਦੀਆਂ ਮੁਸ਼ਕਲਾਂ ਪੈਦਾ ਹੋਣੀਆਂ। ਤੇ ਸਾਡੀ ਤੇ ਪ੍ਰਸ਼ਾਸਨ ਅੱਗੇ ਇਹੋ ਮੰਗ ਆ ਵੀ ਇਹ ਜਿਹੜਾ ਛੱਪੜ ਹੈ ਇਹਨੂੰ ਬੰਦ ਕੀਤਾ ਜਾਵੇ ਤੇ ਜਿਹੜੀ ਆ ਪੰਚਾਇਤੀ ਪੈਲੀ ਦੇ ਵਿੱਚੋਂ ਮਿੱਟੀ ਪੁੱਟੀ ਜਾ ਰਹੀ ਆ, ਵੇਖੋ ਆ ਪਰਲੇ ਪਾਸੇ ਪਲਾਟ ਆ ਸਕੂਲ ਦੇ, ਤੁਸੀਂ ਵੇਖਿਓ ਜਾ ਕੇ, ਤੇ ਇਹ ਸਾਰੀਆਂ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ।
ਜੀ ਸਰ, ਕੀ ਨਾਂ ਜੀ ਤੁਹਾਡਾ?
ਰਵੇਲ ਸਿੰਘ।
ਹਾਂਜੀ, ਕੀ ਮਸਲਾ ਜੀ?
ਸਾਡਾ ਜੀ ਹਸਪਤਾਲ, ਸਰਕਾਰੀ ਹਸਪਤਾਲ ਆ ਡੰਗਰਾਂ ਦਾ, ਤੇ ਇਸ ਹਸਪਤਾਲ ਦੀ ਜਗ੍ਹਾ ਤੇ ਉਹਨਾਂ ਨੇ ਛੱਪੜ ਬਣਾਤਾ ਵਾ ਤੇ ਹਸਪਤਾਲ ਚ ਆਰਜੀ ਤੌਰ ਤੇ ਬਣਾਇਆ ਲਾਂਭੇ ਉੱਦਾਂ।
ਠੀਕ ਹੈ ਜੀ।
ਇਹ ਸਰਕਾਰੀ ਜਗ੍ਹਾ ਜਿਹੜੀ ਆ, ਉੱਥੇ ਛੱਪੜ ਬਣਾ ਕੇ ਤੇ ਲੋਕਾਂ ਨੂੰ ਵਲਾਉਣ ਡਏ ਆ।
ਜਿਹੜਾ ਅਸਲ ਛੱਪੜ ਆ, ਉਹ ਲੋਕਾਂ ਨੂੰ ਵਲਾ ਦਿੱਤਾ ਗਿਆ?
ਲੋਕਾਂ ਨੇ ਕਬਜ਼ੇ 'ਚ ਕੀਤਾ।
ਠੀਕ ਹੈ ਜੀ।
ਹਾਂਜੀ। ਤੇ ਇੱਕ ਸਰਕਾਰੀ ਸਕੂਲ ਵਾ ਇੱਥੇ ਨਾਲ ਹੀ, ਤੇ ਸਰਕਾਰੀ ਸਕੂਲ ਜਿਹੜਾ ਉੱਥੇ ਵੀ ਛੱਪੜ ਨਾਲ ਹੀ ਬਣ ਡਿਆ।
ਠੀਕ ਹੈ ਜੀ। ਤੇ ਉਹਦੇ ਫਿਰ ਬੱਚਿਆਂ ਨੂੰ ਵੀ ਖਤਰਾ ਆਉਣ ਜਾਣ
ਬੱਚਿਆਂ ਨੂੰ ਖਤਰਾ, ਗਰੀਬਾਂ ਦੇ ਬੱਚੇ ਪੜ੍ਹਦੇ ਆ, ਅਮੀਰਾਂ ਦੇ ਬੱਚੇ ਤੇ ਸ਼ਹਿਰਾਂ 'ਚ ਜਾਂਦੇ।
ਠੀਕ ਹੈ ਜੀ।
ਇਹ ਸਾਰੇ ਲੋਕਾਂ ਸਾਡੇ ਗਰੀਬਾਂ ਦੇ ਆ।
ਕੀ ਮਸਲਾ ਜੀ ਅੱਜ, ਕਾਹਦੇ ਵਾਸਤੇ ਇਕੱਤਰਤਾ ਕੀਤੀ ਜੇ?
ਮਸਲਾ ਜੀ ਵੀ ਇਹ ਇੱਥੇ ਜੀ ਨਜਾਇਜ਼ ਛੱਪੜ ਬਣਾਉਂਦੇ ਆ। ਪਹਿਲਾਂ ਛੱਪੜ ਬੰਦ ਕਰਾਤਾ ਵਾ, ਗਾੜੀ ਨਾਲ ਰੂੜੀਆਂ ਸਟਾ ਕੇ ਨਾਲੇ ਦੇ ਵਿੱਚ ਇੱਧਰ ਨੂੰ ਕੱਢਿਆ ਤੇ ਇੱਕ ਇਤਿਹਾਸਿਕ ਗੁਰਦੁਆਰਾ ਸ੍ਰੀ ਹਰਗੋਬਿੰਦ ਪਾਤਸ਼ਾਹ ਦਾ, ਉਹਦੇ ਸਾਹਮਣੇ ਕੇ ਜਾਣ ਬੁੱਝ ਕੇ ਰੂੜੀਆਂ ਲਵਾਉਣ ਡੇ ਆ।
ਰੂੜੀਆਂ ਸਾਹਮਣੇ ਦਿਖਣ ਡੀਆਂ ਵੀ ਰੂੜੀਆਂ ਲਵਾਈਆਂ ਗੁਰਦੁਆਰੇ ਦੇ ਇਤਿਹਾਸੀ ਜਗ੍ਹਾ ਦੇ ਸਾਹਮਣੇ। ਇੱਕ ਉਧਰ ਸਕੂਲ ਦੇ ਨਾਲ ਟੋਇਆ ਪਟਾ ਕੇ ਛੱਪੜ ਪਟਾਉਣ ਡੇ ਉਹ ਵੀ, ਤੇ ਇੱਕ ਟੈਂਕੀ ਆ, ਇਹ ਪਾਣੀ ਗੰਦਾ ਹੋ ਜਾਣਾ, ਮਾੜੇ ਘਰਾਂ ਦੇ ਸਾਰੇ ਪੀਣਾ ਕਿੱਦਾਂ ਇਲਾਜ। ਇੱਕ ਪਾਸੇ ਸਰਕਾਰਾਂ ਆਖਣ ਡੀਆਂ ਵੀ ਪਾਣੀ ਸਾਫ਼ ਵਰਤੋ ਤੇ ਇਹ ਜਾਣ ਕੇ ਹੀ ਪਾਣੀ ਖਰਾਬ ਕਰਦੇ ਮਾਰੇ ਜਾਣ ਬੁੱਝ ਕੇ ਜਿੱਦਬਾਜ਼ੀ ਨਾਲ, ਪਾਰਟੀਬਾਜ਼ੀ ਨਾਲ ਕਰਕੇ ਛੱਪੜ ਪੁੱਟਣ ਡੇ ਆ ਜੀ।
ਇਹ ਕੌਣ ਕਰਵਾ ਰਿਹਾ ਜੀ?
ਇਹ ਸਰਪੰਚ ਜਿਹੜਾ ਬਣਿਆ ਹੁਣ ਤੇ।
ਮੌਜੂਦਾ ਸਰਪੰਚ ਜੀ?
ਹਾਂਜੀ, ਤੇ ਇੱਕ ਪਹਿਲੋਂ ਪ੍ਰਬੰਧਕ ਬੀਡੀਓ ਸਾਹਿਬ ਦੇ ਧਿਆਨ 'ਚ ਵੀ ਆ ਤੇ ਬਲਦੇਵ ਸਿੰਘ ਸੈਕਟਰੀ 25 ਸਾਲ ਹੋ ਗਏ ਸਾਡੇ ਪਿੰਡ 'ਚ ਲੱਗਾ ਵਾ, ਇਹਨੂੰ ਸਾਰਾ ਹੀ ਪਤਾ ਵਾ। ਇਹਦੇ ਕੋਲ ਅਸੀਂ ਤਿੰਨ ਚਾਰ ਵਾਰ ਪਹੁੰਚ ਵੀ ਗਏ ਆ, ਇਹਨੇ ਸਾਡੀ ਕੋਈ ਗੱਲ ਨਹੀਂ ਗੌਲੀ। ਸੀਡੀਪੀਓ, ਡੀਡੀਪੀਓ ਵੀ ਗਏ ਅਸੀਂ, ਉਹਦੇ ਮਸਲਾ ਸਾਡੀ ਕੋਈ ਸੁਣਾਈ ਨਹੀਂ ਹੋਣ ਡਈ ਜੀ। ਆਹ ਵੇਖੋ ਜੀ, ਕਿੱਥੋਂ ਵੀ ਪਾਣੀ ਖਰਾਬ, ਨਿੱਕੇ ਨਿੱਕੇ ਬੱਚੇ ਸਕੂਲੇ ਪੜ੍ਹਦੇ ਆ, ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਆ? ਸਰਪੰਚ ਆ ਚਾਹੇ ਬੀਡੀਓ ਸਾਹਿਬ ਆ? ਇਹ ਜੀ ਸਾਡੀ ਸੁਣਾਈ ਹੋਣੀ ਚਾਹੀਦੀ।
ਠੀਕ ਹੈ ਜੀ।
ਆਪਦਾ ਧੰਨਵਾਦ।